ਨਹੀਂ ਜਿਨ੍ਹਾਂ ਮਿਲਿਆ ਤਿਨਾ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ ਭਾਈ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਰਾਜਾ, ਗੁਰੂ ਕੀ ਲਾਡਲੀ ਫੌਜ ਵੱਲੋਂ ਜੋ ਅੱਜ ਵਿਸ਼ੇਸ਼ ਪ੍ਰੋਗਰਾਮ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਉਸ ਤੋਂ ਇਲਾਵਾ ਗੁਰਦੁਆਰਾ ਗੋਇੰਦਵਾਲ ਸਾਹਿਬ ਦੇ ਦਰਸ਼ਨਾਂ ਲਈ ਇਹ ਸੰਗਤਾਂ ਜਾ ਰਹੀਆਂ ਨੇ ਔਰ ਸੰਗਤਾਂ ਦੇ ਵਿੱਚ ਇੱਕ ਬਹੁਤ ਵੱਡਾ ਉਤਸ਼ਾਹ ਹੈ, ਇੱਕ ਪ੍ਰੇਮ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਸੇਵਾ ਸੰਗਤਾਂ ਦੇ ਸਹਿਯੋਗ ਔਰ ਭਰਾਵਾਂ ਦੇ ਪਿਆਰ ਦੇ ਨਾਲ ਇਹ ਚੱਲਦੀ ਵੀ ਹੈ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ, ਇਹ ਸਾਰੇ ਵੀ ਜਿੰਨੇ ਵੀ ਮੇਰੇ ਨਾਲ ਜੁੜ ਰਹੇ ਨੇ ਔਰ ਜਿਹੜੀ ਸੇਵਾ ਹੈ ਇਹ ਚੱਲਦੀ ਨਿਰੰਤਰ ਪੱਚੀ ਸਾਲ ਤੋਂ ਚੱਲਦੀ ਆ ਰਹੀ ਹੈ ਔਰ ਐਸੇ ਤਰ੍ਹਾਂ ਸੇਵਾ ਗੁਰੂ ਮਹਾਰਾਜ ਲੈਂਦਾ ਰਹੇ, ਕਿਰਪਾ ਬਣਾਈ ਰੱਖੇ। ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਅੱਗੇ, ਜਿਹੜੀਆਂ ਸੰਗਤਾਂ ਗੁਰੂ ਮਹਾਰਾਜ ਦੇ ਘਰ ਦੇ ਦਰਸ਼ਨਾਂ ਵਾਸਤੇ ਜਾਂਦੀਆਂ ਨੇ, ਉਹਨਾਂ ਦੀਆਂ ਝੋਲੀਆਂ ਜਿੱਦਾਂ ਵੀ ਮੰਗਦੇ ਨੇ ਉਸ ਤਰ੍ਹਾਂ ਦੀਆਂ ਗੁਰੂ ਮਹਾਰਾਜ ਕਿਰਪਾ ਕਰੇ। ਧੰਨਵਾਦ ਕਰਦਾ ਸਾਰੇ ਵੀਰਾਂ ਦਾ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਲਾਡਲੀ ਫੌਜ ਜਿਹੜੀ ਰਜਿੰਦਰ ਸਿੰਘ ਰਾਜਾ ਤੇ ਉਹਨਾਂ ਦੀ ਟੀਮ ਵੱਲੋਂ ਆਰਗੇਨਾਈਜ਼ ਕੀਤੀ ਜਾਂਦੀ ਹੈ, ਕਈ ਸਾਲ ਹੋ ਗਏ ਇਹ ਹਰ ਮਹੀਨੇ ਧਾਰਮਿਕ ਸਥਾਨਾਂ 'ਤੇ ਬੱਸਾਂ ਦੀ ਸੇਵਾ ਜਿਹੜੀ ਹੈ ਕਰਦੇ ਨੇ ਅਤੇ ਨਾਲ ਸਾਲ 'ਚ ਦੋ ਤਿੰਨ ਵਾਰੀ ਇਹ ਟ੍ਰੇਨ 'ਚ ਸੰਗਤਾਂ ਨੂੰ ਲੈ ਕੇ ਜਾਂਦੇ ਨੇ ਪਟਨਾ ਸਾਹਿਬ, ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਅੱਜ ਉਸੇ ਲੜੀ 'ਚ ਇੱਕ ਹੋਰ ਇਹਨਾਂ ਦਾ ਉਪਰਾਲਾ ਕੀਤਾ ਗਿਆ, ਦਸ ਰੁਪਏ ਦੇ ਵਿੱਚ ਸੰਗਤਾਂ ਨੂੰ ਲੈ ਕੇ ਜਾ ਰਹੇ ਨੇ, ਜਿਹਦੇ 'ਚ ਆਉਣਾ ਜਾਣਾ ਖਾਣਾ ਸਾਰਾ ਕੁਛ ਦਸ ਰੁਪਏ 'ਚ ਹੀ ਇਨਕਲੂਡ ਹੈ। ਅਤੇ ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗਾ ਕਿ ਇਸ ਟੀਮ ਦੇ ਉੱਪਰ ਅਸ਼ੀਰਵਾਦ ਬਣਾਈ ਰੱਖਣ, ਇਹਨਾਂ ਨੂੰ ਹੋਰ ਬਲ ਦੇਣ ਤਾਂ ਕਿ ਇਹ ਜਿਹੜੀ ਸਮਾਜ ਦੀ ਸੇਵਾ ਹੈ ਹੋਰ ਸ਼ਕਤੀ ਨਾਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਜਿੱਦਾਂ ਸੇਵਾ ਕਰ ਰਹੇ।
ਇਹ ਇੱਕ ਸਾਰੇ ਸਮਾਜ ਵਾਸਤੇ ਪ੍ਰੇਰਣਾ ਹੈ, ਇਹ ਇੱਕ ਸੰਕੇਤ ਹੈ, ਇੱਕ ਸੰਕੇਤਿਕ ਜਿਹੜਾ ਪ੍ਰੋਗਰਾਮ ਹੈ। ਸਾਰੇ ਸਮਾਜ ਨੂੰ ਅੱਗੇ ਆਉਣਾ ਚਾਹੀਦਾ ਵੱਧ ਚੜ੍ਹ ਕੇ। ਇਹਦੇ ਨਾਲ ਨਾ ਕੇਵਲ ਸਾਡੀ ਜਿਹੜੀ ਹੈ ਸ਼ਰਧਾਲੂਆਂ ਦੀ ਸ਼ਰਧਾ ਪੂਰੀ ਹੁੰਦੀ ਹੈ ਵਾਹਿਗੁਰੂ ਜੀ ਅੱਗੇ ਮੱਥਾ ਟੇਕ ਕੇ, ਪਰ ਨਾਲ ਹੀ ਇੱਕ ਸਮਾਜ ਨਾਲ ਧਰਮ ਨੂੰ ਜੋੜਨ ਦਾ ਵੀ ਉਪਰਾਲਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੀਲਡਗੰਜ ਦੇ ਵਿੱਚ ਰਜਿੰਦਰ ਸਿੰਘ ਰਾਜਾ ਜੀ ਵੱਲੋਂ, ਜਿਹੜੇ ਗੁਰੂ ਕੀ ਲਾਡਲੀ ਫੌਜ ਵੱਲੋਂ ਸੰਗਤਾਂ ਨੂੰ ਦਰਸ਼ਨ ਕਰਨ ਵਾਸਤੇ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਔਰ ਹੋਰ ਧਾਰਮਿਕ ਸਥਾਨਾਂ 'ਤੇ ਲੈ ਕੇ ਜਾਇਆ ਜਾ ਰਿਹਾ, ਜਿਹਦੀ ਸੇਵਾ ਮਾਤਰ ਦਸ ਰੁਪਏ ਰੱਖੀ ਗਈ ਹੈ, ਜਿਹੜੀ ਮਾਤਰ ਨਾਮ ਦੀ ਸੇਵਾ ਹੈ। ਔਰ ਇਹ ਸੇਵਾ ਜਿਹੜੀ ਹੈ ਗੁਰੂ ਕੀ ਲਾਡਲੀ ਫੌਜ ਲੰਬੇ ਸਮੇਂ ਤੋਂ ਕਰ ਰਹੀ ਹੈ। ਅੱਜ ਇੱਥੇ ਆ ਕੇ ਬਹੁਤ ਅੱਛਾ ਲੱਗਿਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜਾ ਹੈ ਅੰਮ੍ਰਿਤਸਰ ਸਾਹਿਬ ਜਾ ਰਹੀਆਂ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਇਸੇ ਤਰ੍ਹਾਂ ਗੁਰੂ ਕੀ ਲਾਡਲੀ ਫੌਜ, ਰਾਜਾ ਜੀ, ਉਹਨਾਂ ਦੇ ਸਾਥੀ ਮਿਲ ਕੇ ਲੋਕਾਂ ਨੂੰ ਧਾਰਮਿਕ ਸਥਾਨ ਦੀ ਯਾਤਰਾ ਕਰਵਾਉਂਦੇ ਰਹਿਣ, ਆਪ ਵੀ ਯਾਤਰਾ ਕਰਦੇ ਰਹਿਣ। ਅੱਜ ਇੱਥੇ ਰਾਕੇਸ਼ ਕਪੂਰ ਜੀ ਵੀ ਮੇਰੇ ਭਰਾ ਔਰ ਸੌਰਵ ਜੀ, ਅਸੀਂ ਸਾਰੇ ਮਿਲ ਕੇ ਬਹੁਤ ਅੱਛਾ ਲੱਗਿਆ ਆ ਕੇ ਔਰ ਮੈਨੂੰ ਪਤਾ ਚੱਲਿਆ ਲੰਬੇ ਸਮੇਂ ਤੋਂ ਇਹ ਯਾਤਰਾ ਜਿਹੜੀ ਹੈ ਇਸੇ ਤਰ੍ਹਾਂ ਕਰਵਾਈ ਜਾ ਰਹੀ ਹੈ ਔਰ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।